ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 1000 ਪਲੱਸ ਪੋਸਟਾਂ ਰਹਿਣ ਵਾਲੀਆਂ, ਰੈਗੂਲਰ ਪੋਸਟਾਂ ਜੀ, ਵੱਖ-ਵੱਖ ਪੋਸਟਾਂ, ਵੱਖ-ਵੱਖ ਯੋਗਤਾਵਾਂ ਰਹਿਣ ਵਾਲੀਆਂ, ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਤੇ ਉਹਨਾਂ ਦੀ ਗਿਣਤੀ ਤੁਹਾਡੇ ਸਾਹਮਣੇ ਹੈ, ਵੱਖ-ਵੱਖ ਪੋਸਟਾਂ ਹੈ ਜੀ। Officer credit in JMG scale 1, ਇਹਦੇ ਲਈ ਇਹਨਾਂ ਵੱਲੋਂ 1000 ਵੈਕੈਂਸੀਜ਼ ਜਾਰੀ ਕੀਤੀਆਂ ਗਈਆਂ। Manager forex in MMG scale 2, 15 ਪੋਸਟਾਂ ਜੀ। Manager cyber security in MMG scale 2, 5 ਪੋਸਟਾਂ ਜੀ। Senior manager cyber security in MMG scale 3, 5 ਪੋਸਟਾਂ। 1025 ਪੋਸਟਾਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਇਹਨਾਂ ਵੱਲੋਂ ਵੰਡ ਹੈ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦੀ ਕਾਪੀ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਪੂਰਾ ਜ਼ਰੂਰ ਰੀਡ ਕਰਿਓ। ਅੱਗੇ ਹੋਰ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਨਾਂ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਪੇ ਸਕੇਲ ਦਿੱਤੇ ਹੋਏ ਆ ਜੀ। ਵੱਖ-ਵੱਖ ਪੋਸਟਾਂ ਦੇ ਲਈ ਵੱਖ-ਵੱਖ ਪੇ ਸਕੇਲ ਹੈ, ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਦਿੱਤੇ ਹੋਏ, ਤੁਸੀਂ ਜ਼ਰੂਰ ਰੀਡ ਕਰ ਲਿਓ। ਇਹਨਾਂ ਪੋਸਟਾਂ ਦੇ ਲਈ ਯੋਗਤਾਵਾਂ ਵੀ ਨੋਟੀਫਿਕੇਸ਼ਨ ਦੇ ਕਾਪੀ ਦੇ ਵਿੱਚ ਦਿੱਤੀਆਂ ਹੋਈਆਂ, ਤੁਸੀਂ ਨੋਟੀਫਿਕੇਸ਼ਨ ਰੀਡ ਕਰਨ ਸਮੇਂ ਆਪਣੀਆਂ ਯੋਗਤਾਵਾਂ ਜ਼ਰੂਰ ਰੀਡ ਕਰਿਓ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਸਮੇਂ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਰਹਿਣ ਵਾਲਾ ਜੀ ਵੱਖ-ਵੱਖ ਕੈਟਾਗਰੀ ਦੇ ਅਨੁਸਾਰ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਰਿਟਨ ਐਗਜ਼ਾਮ ਰਹਿਣ ਵਾਲਾ ਜੀ, ਪਾਰਟ 1, ਪਾਰਟ 2। ਪਾਰਟ 1 ਦੇ ਵਿੱਚ reasoning, English language, quantitative aptitude ਤੇ ਪਾਰਟ 2 ਪ੍ਰੋਫੈਸ਼ਨਲ ਨੌਲੇਜ ਦੇ ਲਈ 120 ਮਿੰਟ ਦਾ ਤੁਹਾਡਾ ਐਗਜ਼ਾਮ ਇਹ ਰਹਿਣ ਵਾਲਾ ਜੀ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਫੀਸ ਰੱਖੀ ਗਈ ਹੈ ਜੀ। SC, ST, PWD candidates ਦੇ ਲਈ 50 ਰੁਪਏ ਪਲੱਸ GST 59 ਰੁਪਏ ਫੀਸ ਰਹਿਣ ਵਾਲੀ ਹੈ ਜੀ। ਅਦਰ ਕੈਟਾਗਰੀਜ਼ ਕੈਂਡੀਡੇਟ 1000 ਰੁਪਏ ਪਲੱਸ GST 1180 ਰੁਪਏ ਕੁੱਲ ਫੀਸ ਰਹਿਣ ਵਾਲੀ ਹੈ ਜੀ। ਇਹ ਜੋ ਪੋਸਟਾਂ ਜੀ ਪੰਜਾਬ ਨੈਸ਼ਨਲ ਬੈਂਕ ਵੱਲੋਂ ਜਾਰੀ ਕੀਤੀਆਂ ਗਈਆਂ ਜੀ, ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੱਖ-ਵੱਖ ਤਰੀਕਾ ਜੀ। ਆਨਲਾਈਨ ਰਜਿਸਟ੍ਰੇਸ਼ਨ ਰਹਿਣ ਵਾਲੀ ਹੈ, 7 ਫਰਵਰੀ ਤੋਂ ਲੈ ਕੇ 25 ਫਰਵਰੀ 2024 ਤੱਕ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ ਤੁਸੀਂ। ਤੇ tentative date of online test ਇਹਨਾਂ ਵੱਲੋਂ ਮਾਰਚ ਅਪ੍ਰੈਲ 2024 ਦੇ ਵਿੱਚ ਲਿਖੀ ਗਈ ਹੈ ਜੀ। ਤੇ ਇਹਨਾਂ ਦੀ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ। ਪੰਜਾਬ ਦੇ ਲਈ ਵੀ ਇਹਨਾਂ ਦੇ ਵਿੱਚ ਪੋਸਟਾਂ ਰਹਿਣ ਵਾਲੀਆਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਇਹਨਾਂ ਵੱਲੋਂ ਰਹਿਣ ਵਾਲੀਆਂ ਜੀ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।